ਕਟਰ ਸਿਰ ਤੇ ਪਾਗ ਰੱਖ ਕੇ ਕੋਈ ਪੰਜਾਬੀ ਹਿੰਦੀ ਦੇ ਵਿੱਚ ਫਿਲਮ ਕਰਦੇ ਤੇ ਉਹਨੂੰ ਆਪਾਂ ਕਰੋੜਾਂ ਦਾ ਫਾਇਦਾ ਕਰਾਉਨੇ ਆ ਵੀ ਇਹ ਸਰਦਾਰਾਂ ਦੇ ਫਿਲਮ ਨੇ ਨਾ ਤੇ ਜਿਹੜੀਆਂ ਫਿਲਮ ਦੇ ਵਿੱਚ ਕੋਈ ਕਮੀਆਂ ਹੋਣਗੀਆਂ ਨਾ ਉਹ ਆਪਾਂ ਬਾਅਦ ਚ ਬੈ ਕੇ ਕਰ ਸਕਦੇ ਆ ਪਰ ਫੇਰ ਹਾਲ ਸਾਰਿਆਂ ਨੂੰ ਬੇਨਤੀ ਆ ਵੀ ਇਹਨੂੰ ਫਿਲਮ ਨੂੰ ਵੇਖੋ ਜਿਹੜਾ ਸਾਡੀ ਥਾਰਵੀਂ ਤੇ ਉਹਨਾਂ ਵੀ ਸਦੀ ਦਾ ਇਤਿਹਾਸ ਆ ਨਾ ਉਹ ਇਹਦੇ ਵਿੱਚੋਂ ਝਲਕਦਾ ਵਾ ਉਹ ਜ਼ਰੂਰ ਵੇਖਣਾ ਚਾਹੀਦਾ ਹਾਂ ਆਪਾਂ ਪਹਿਲਾਂ ਹੀ ਕਮੀਆਂ ਲੱਭਣ ਲੱਗ ਪਈਨੇ ਆ ਕਿਉਂਕਿ ਇਹ ਜਿਸ ਤਾ ਬਣਾ ਫਿਲਮ ਬਣੀ ਹੈ ਨਾ ਇਹਦਾ ਅਗਲਾ ਦੂਜਾ ਭਾਗ ਵੀ ਆਊਗਾ ਬਿਲਕੁਲ ਤੇ ਆਪਾਂ ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਨਾ ਉਹ ਕਿਪੀ ਕਰਿਆਲ ਨਾਲ ਬਹਿ ਜੇ ਉਹਨੂੰ ਦੱਸੇ ਉਹ ਸੁਧਾਰ ਕਰ ਲੂਗਾ ਬਾਕੀ ਫਿਲਮ ਵੇਖਣ ਵਾਲੀ ਆ ਜੀ ਇਸ ਫਿਲਮ ਦੇ ਵਿੱਚ ਬਚਨਾ ਕਿਰਦਾਰ ਸੀਗਾ ਉਹਨੇ ਆਪਣੇ ਨਾਲ ਮਾਰੀ ਕੀਤੀ ਆਪਣੇ ਵਿਆਗ ਸਿੰਘ ਜਥੇ ਬੰਦੀਆਂ ਹੁਣ ਲੱਤਾ ਖੇਚਦੀਆਂ ਨੇ ਹਰ ਭਗਤ ਨਰਨਜਣੀ ਇਹਨੂੰ ਤੁਸੀਂ ਜਾਣਦੇ ਜੇ ਜਾਣਦੇ ਬਿਲਕੁਲ ਹਾਂਜੀ ਤੇ ਫਿਰ ਉਹ ਹਰਤਾ ਹੀ ਹੁੰਦਾ ਇਹੋ ਜਹ ਹਰ ਭਗਤ ਨਰਨਜਣੀਆਂ ਤੇ ਕਿਤੇ ਨਾ ਕਿਤੇ ਪੈਦਾ ਹੋ ਹੀ ਜਾਂਦਾ ਖਾਂ ਜੀ ਤੁਸੀਂ ਮਹਿਸੂਸ ਕਰਦੇ ਹੋ ਕਿ ਹੁਣ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਟਾਈਮ ਆ ਤਾਂ ਕਿ ਐਦਾਂ ਦੇ ਸਿਨੇਮਾ ਬਣੇ ਤੁਹਾਨੂੰ ਉਹ ਗੱਲ ਕਹਿਤੀ ਆ ਵੀ ਆਪਾਂ ਇੱਥੇ ਜਿਹੜੇ ਪ੍ਰਵਾਸੀ ਐਕਟਰ ਨੇ ਨਾ ਉਹਨਾਂ ਨੂੰ ਕਰੋੜਾਂ ਦੇ ਇਥੇ ਪੰਜਾਬ ਦੇ ਵਿੱਚ ਫਿਲਮਾਂ ਦੇ آمدਨ ਕਰਾਈ ਆ ਆਪਾਂ ਬਜਰੰਗੀ ਭਾਈ ਜਨਵਰਗੀ ਫਿਲਮ ਨੂੰ ਕਰੋੜਾਂ ਦੀ آمدਨ ਕਰਾਈ ਬਾਹੂ ਬਲੀ ਵਰਗੀ ਫਿਲਮ ਨੂੰ ਇੱਥੇ ਕਰੋੜਾ ਰੁਪਇਆ ਪੰਜਾਬ 'ਚ ਉਹਨੇ ਕਮਾਇਆ ਗਦਰ ਫਿਲਮ ਨੇ ਕਰੋੜਾ ਰੁਪਇਆ ਕਮਾਇਆ हां जे कोई ਸਾਡੇ ਇਤਿਹਾਸਕ ਪੱਖ ਨੂੰ ਆਪਣਾ ਪੇਸ਼ ਕਰ ਰਹੀ ਆ ਕੋਈ ਪੰਜਾਬੀ ਫਿਲਮ ਜਿਹਦੇ ਵਿੱਚ ਅਸੀਂ ਤੇ ਵੇਖਿਆ ਵਾ ਵੀ ਜੇ 1921 ਨੂੰ ਛੱਡ ਕੇ ਉਹ ਬਹਿ ਕੇ ਗੱਲਾਂ ਹੋ ਜਾਂਦੀਆਂ ਫੇਲਾ ਵਾਲੇ ਫਿਲਮ ਵੇਖਣ ਵਾਲੀ ਆ ਇਹਦਾ ਜਿਹੜੇ ਹਿਸਾਬ ਨਾਲ ਫਿਲਮ ਬਣੀ ਦੂਜਾ ਭਾਗ ਵੀ ਜ਼ਰੂਰ ਬਣੂਗਾ ਕਿਉਂਕਿ ਇਹਨੂੰ ਪੂਰਾ ਉਹਨਾਂ ਐਂਡ ਨਹੀਂ ਕੀਤਾ ਬਿਲਕੁਲ ਦੂਜਾ ਭਾਗ ਵੀ ਇਹਦਾ ਜ਼ਰੂਰ ਬਣੂਗਾ हां जे ਕਿਸੇ ਨੂੰ ਤਰਾ ਜਾਣਾ ਤੇ ਅਸੀਂ ਉਹਨੂੰ ਕੀਪੀ ਕਰਿਆਲ ਨਾਲ ਪਾ ਦਾਂਗੇ ਉਹਨੂੰ ਦੱਸ ਦੇਣਾ ਕਿ ਆਹ ਕਹੋਗੇ ਕਈ ਗੱਲਾਂ ਜਿਹੜੀਆਂ ਹਾਨੂੰ ਨਹੀਂ ਪਤਾ ਉਹ ਦੂਜੇ ਜਿਹੜੇ ਸਾਡੇ ਅਗਰ ਸਖਬੀਰ ਨੇ ਉਹਨਾਂ ਨੂੰ ਪਤਾ ਸਾਰਿਆਂ ਦੀ ਸਲਾਹ ਲੈ ਕੇ ਉਹ ਜੀਪੀ ਕਰੇ ਵਾਲੋਂ ਵੀ ਕਹਾਂਗੇ ਕਿ ਅਗਲੀ ਜਿਹੜੀ ਫਿਲਮ ਇਹਦਾ ਜਿਹੜਾ ਅਗਲਾ ਤੋਂ ਭਾਗ ਤਿਆਰ ਕਰਦਾ ਨਾ ਬੈ ਕੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਉਹ ਵੀ ਕੱਟ ਦੇਾਂਗੇ ਬਾਬਾ ਜੀ ਇਹ ਖਾਲਸਾ ਜਿਹੜਾ ਆ ਉਹ ਰਾਖੀ ਲਈ ਬਣਿਆ ਪਰ ਕਈਆਂ ਸਿੰਘ ਜਥੇ ਬੰਦੀਆਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸ਼ੀਸ਼ੇ ਤੋੜ ਰਿਹਾ ਨੁਕਸਾਨ ਕਰ ਰਿਹਾ ਦੇਖੋ ਜੀ ਅਸੀਂ ਤੇ ਆਪਣੀ ਗੱਲ ਕਰਾਂਗੇ ਜਿਹੜਾ ਮੈਂ ਤੇ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ ਮੈਂ ਤਾਂ ਬਾਰ-ਬਾਰ ਦੋ ਤਿੰਨ ਵਾਰ ਤੁਹਾਨੂੰ ਰਹਿਓ ਕਹਤਾ ਵਾ ਵੀ ਜਿਹੜੀਆਂ ਕੋਈ 1921 ਰਹਿ ਗਈ ਹੋਗੀ ਫਿਲਮ ਚ ਉਹ ਉਹਦੇ ਨਾਲ ਬਹਿ ਕੇ ਕਰ ਲੈਣਾ ਬਾਕੀ ਫੇਰ ਨਾਲ ਫਿਲਮ ਤੇ ਵੇਖਣਾ ਫਿਲਮ ਦੇ ਵਿੱਚ ਦੇਖੀ ਫਿਲਮ ਵੇਖਣਾ ਫਿਲਮ ਨੂੰ ਵੇਖਣਾ ਫਿਲਮ ਦੇ ਵਿੱਚ ਚੰਗੀਆਂ ਗੱਲਾਂ ਨੇ ਜਿਹੜਾ ਸਾਡਾ ਇਤਿਹਾਸਕ ਪੱਖ ਹੈ ਜਿਹੜਾ ਆਪਾਂ ਐ ਸਪੀਕਰਾਂ ਦੇ ਰਾਈ ਸੁਣਦੇ ਆ ਜਾਂ ਕਥਾ ਦੇ ਰਾਈ ਸੁਣਦੇ ਰਹਾਂ ਗੁਰਪ੍ਰਤਾ ਸੂਰਜ ਗ੍ਰੰਥ ਦੇ ਵਿੱਚ ਇਤਿਹਾਸਕ ਪੱਖ ਸੁਣਦੇ ਆ ਨਾ ਵੀ ਫਲਾਣਾ ਉਹ ਦੂਜਿਆਂ ਕਲੇ ਪਰਿਓ ਮਮਦ ਖਾਨ ਆਇਆ ਸੀ ਕਾਲੇ ਖਾਨ ਆਇਆ ਸੀ ਐ ਸੈਦ ਖਾਨ ਚੜ ਕੇ ਆਇਆ ਸੀ ਉਹ ਬੜਾ ਬਲੀ ਸੀ ਉਹ ਜੀਆਂ ਚੀਜ਼ਾਂ ਵਿੱਚ ਵੇਖਣ ਵਾਲੀਆਂ ਤੇ ਬਾਬੇ ਬਚਿੱਤਰ ਸਿੰਘ ਵਰਗਾ ਕਾਰੇ ਜੇ ਸਰੀਰ ਦਾ ਸਿੰਘ ਵੀ ਲੜਿਆ ਸੀ ਇਹੋ ਜੀਆਂ ਚੀਜ਼ਾਂ ਇਹਦੇ ਵਿੱਚ ਵੇਖਣ ਵਾਲੀਆਂ ਨੇ ਕਿਉਂਕਿ ਹੁਣ ਸਮਾਂ ਮੈਂ ਤੇ ਤੁਹਾਨੂੰ ਜਦੋਂ ਆਪਾਂ ਅੰਦਰ ਆਏ ਉਦੋਂ ਵੀ ਦੱਸਤਾ ਵੀ ਹਰ ਕੋਈ ਕਿਹੜਾ ਵਾ ਪੰਜਾਬ ਦੇ ਵਿੱਚ ਭਾਵੇਂ ਉਹ ਪ੍ਰਚਾਰਕ ਆ ਭਾਵੇਂ ਉਹ ਹੈੱਡ ਗ੍ਰੰਥੀ ਆ ਭਾਵੇਂ ਉਹ ਗ੍ਰੰਥੀ ਆ ਗਿਆਨੀ ਆ ਕਿਹੜਾ ਮੋਬਾਈਲ ਦੀ ਵਰਤੋਂ ਨਹੀਂ ਕਰ ਰਿਹਾ ਕਿਹੜਾ YouTube ਦੀ ਵਰਤੋਂ ਨਹੀਂ ਕਰ ਰਿਹਾ ਕਿਹੜਾ ਉਹਦੇ ਵਿੱਚੋਂ ਚੰਗੀਆਂ ਮਾੜੀਆਂ ਚੀਜ਼ਾਂ ਉਹਦੇ ਤੋਂ ਚੰਗੀਆਂ ਗੱਲਾਂ ਵੀ ਲੱਭਦਾ ਵਾ ਉਹਨੂੰ ਮਾੜੀਆਂ ਨੂੰ ਪਰੇ ਵੀ ਕਰਦਾ ਵਾ ਕਿਹੜਾ ਵਾ ਬੰਦਾ ਇਸ ਕਰਕੇ ਜੇ ਸੋਸ਼ਲ ਮੀਡੀਆ ਦੇ ਰਾਹੀਂ ਕੋਈ ਪੰਜਾਬ ਦੇ ਆਪਣਾ ਪੰਜਾਬੀ ਸਲਮੇ ਦੇ ਰਾਹੀਂ ਸਾਨੂੰ ਕੋਈ ਇਤਿਹਾਸਕ ਪੱਖ ਮਿਲ ਰਿਹਾ ਵਾ ਜਿਹਦੇ ਵਿੱਚ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਬਕਾਇਦਾ ਮਨਜ਼ੂਰੀ ਲੈ ਕੇ ਉਹਨਾਂ ਨੇ ਫਿਲਮ ਤਿਆਰ ਕੀਤੀ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਇਹ ਆਇਆ ਚੀਜ਼ਾਂ ਤੁਸੀਂ ਕਰ ਸਕਦੇ ਆ ਚੀਜ਼ਾਂ ਨਹੀਂ ਕਰ ਸਕਦੇ ਉਹ ਵੇਖ ਲੈਣ ਆਗੇ ਵੇਖ ਕੇ ਕਰ ਲੈਣ ਜੇ ਕੋਈ ਇਹਦੇ ਆ ਵੀ ਬੈ ਕੇ ਗੱਲ ਕਰ ਲੈਣ ਗਿੱਪੀ ਘਰਵਾਲੇ ਦੇ ਤਿੰਨ ਪੁੱਤਰ ਨੇ ਕੇਸਾਧਾਰੀ ਨਹੀਂ ਇਸ ਫਿਲਮ ਦੇ ਵਿੱਚ ਪਰ ਕਈ ਲੋਕ ਉਹ ਸਵਾਲ ਕਰੇ ਕਰ ਰਹੇ ਨੇ ਜਿਨ੍ਹਾਂ ਨੇ ਕੇਸ ਤੱਕ ਨਹੀਂ ਰੱਖੇ ਦਾ ਜਿਹਾ ਕਰਾਈਆਂ ਮੈਂ ਤਾਂ ਫਿਲਮ ਵੇਖ ਕੇ ਕਹਿੰਦਾ ਸਾਰੇ ਪਰਿਵਾਰ ਨੇ ਫਿਲਮ ਬਣਾਤੀ ਠੀਕ ਹਾਂ ਬਾਕੀ ਵਧੀਆ ਫਿਲਮ ਵਧੀਆ ਵਾ ਇਹਨੂੰ ਫਿਲਮ ਨੂੰ ਸਾਰੇ ਦੇਖਣ ਦੂਜੇ ਐਕਟਰਾਂ ਦੀਆਂ ਬਾਲੀਵੁੱਡ ਦੇ ਐਕਟਰਾਂ ਨੂੰ ਕਰੋੜਾਂ ਰੁਪਈਆ ਪੰਜਾਬ ਚੋਂ ਕਮਾ ਕੇ ਦੇ ਸਕਦੇ ਆਂਗਾ ਇਹਦੇ ਤੁਹਾਡੇ ਪੰਜਾਬ ਦਾ ਪੁੱਤ ਆ ਉਹਦੀ ਮੱਤ ਕਰੋ ਠੀਕ ਧੰਨਵਾਦ ਜੀ